ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ। ਤੇ ਅੱਜ ਗੱਲਬਾਤ ਝੋਨਾ ਕਦੋਂ ਲੱਗੇਗਾ ਇਸ ਵਿਸ਼ੇ ਤੇ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਝੋਨਾ ਲੱਗਣਾ ਹੈ ਉਸ ਦੇ ਬਾਰੇ। ਜਿਵੇਂ ਪਿਛਲੇ ਦਿਨਾਂ ਤੋਂ ਚਰਚਾ ਚੱਲ ਰਹੀ ਹੈ ਸੋਸ਼ਲ ਮੀਡੀਆ, ਚਾਹੇ ਉਹ ਅਖਬਾਰ ਹੋਵੇ, ਟੀਵੀ ਵਗੈਰਾ ਤੇ, ਜਿੱਥੇ ਇਹ ਕਿਹਾ ਜਾ ਰਿਹਾ ਕਿ ਝੋਨਾ ਜਿਹੜਾ 1 ਜੂਨ ਤੋਂ ਲੱਗੇਗਾ, ਤੇ ਉਧਰ ਹੀ ਦੂਜੇ ਪਾਸੇ ਖੇਤੀਬਾੜੀ ਵਿਭਾਗ ਵੱਲੋਂ ਜਿਹੜੀ ਖਬਰ ਆਈ ਹੈ ਕਿ ਝੋਨਾ ਜਿਹੜਾ 20 ਜੂਨ ਨੂੰ ਹੀ ਲੱਗੇਗਾ। ਪਰ ਦੋਸਤੋ, ਅਸੀਂ ਜਿਹੜਾ ਜਿੰਨਾ ਕੁ ਲੋਕਾਂ ਦੇ ਵਿੱਚ ਵਿਚਰੇ, ਚਾਹੇ ਉਹ ਖੇਤੀ ਵਿਭਾਗ ਦੇ ਕੁਛ ਸੱਜਣ ਮਿਲੇ ਹੋਣ ਤੇ ਚਾਹੇ ਜਿਵੇਂ ਸਾਡੀਆਂ ਕਿਸਾਨ ਯੂਨੀਅਨਾਂ ਨੇ, ਉਹ ਲਗਾਤਾਰ ਸਰਕਾਰ ਤੇ ਦਬਾਅ ਬਣਾ ਰਹੀਆਂ ਨੇ ਕਿ 1 ਜੂਨ ਤੋਂ ਹੀ ਜਿਹੜਾ ਝੋਨਾ ਹੈ ਉਹ ਲਗਾਇਆ ਜਾਵੇਗਾ, ਜਿਹਦੇ ਵਿੱਚ ਪ੍ਰਮੁੱਖ ਜਥੇਬੰਦੀ ਉਗਰਾਹਾਂ, ਏਕਤਾ ਡਕੌਂਦਾ ਤੇ ਇਸ ਦੇ ਨਾਲ ਹੀ ਜਿਵੇਂ ਲੱਖੋਵਾਲ ਯੂਨੀਅਨ ਨੇ, ਰਾਜੇਵਾਲੇ, ਸੋ ਸਾਰੀ ਯੂਨੀਅਨਾਂ ਸਤਿਕਾਰਯੋਗ ਨੇ ਤੇ ਸਾਰੀ ਇਸ ਚੀਜ਼ ਦਾ ਸਰਕਾਰ ਨੂੰ ਕਹਿ ਰਹੇ ਨੇ ਕਿ ਜਿਹੜਾ ਝੋਨਾ ਉਹ ਕਿਸੇ ਵੀ ਕੀਮਤ ਤੇ 1 ਜੂਨ ਤੋਂ ਲੇਟ ਅਸੀਂ ਨਹੀਂ ਲਾ ਸਕਦੇ। ਤੇ ਦੋਸਤੋ, ਇਸ ਦੀ ਉਮੀਦ ਵੀ ਪੂਰੀ ਏ ਤੇ ਤੁਹਾਨੂੰ ਇਹ ਵਿਸਥਾਰ ਨਾਲ ਦੱਸ ਵੀ ਦੇਵਾਂਗੇ ਵੀ ਕਾਰਨ ਕੀ ਏ ਤੇ ਜਿਹੜਾ ਝੋਨਾ ਹੈ ਉਹ 5 ਤੋਂ 10 ਜੂਨ ਦੇ ਅੰਦਰ ਜ਼ਰੂਰ ਲੱਗੇਗਾ, ਸਾਨੂੰ ਪੂਰਾ ਯਕੀਨ ਹੈ। ਸਭ ਤੋਂ ਪਹਿਲੀ ਗੱਲ, ਜਿਵੇਂ ਜਿਵੇਂ ਝੋਨਾ ਲੇਟ ਹੁੰਦਾ ਤੇ ਉਦੋਂ ਮਜ਼ਦੂਰਾਂ ਦੀ ਸਮੱਸਿਆ, ਤੇ 25 ਲਗਭਗ ਜੂਨ ਦੇ ਨੇੜਾ ਜਿਹੜਾ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਤੇ ਜਦੋਂ ਜਿਹੜੇ ਨਾਲੇ ਸੂਏ ਵਗੈਰਾ ਨੇ ਉਹਨਾਂ ਦੇ ਵਿੱਚ ਪਾਣੀ ਭਰਨ ਲੱਗਦਾ, ਤੇ ਉਸ ਟਾਈਮ ਜਿਹੜੇ ਮਨਰੇਗਾ ਤਹਿਤ ਜਿਹੜੇ ਸਾਡੇ ਭੈਣ ਭਰਾ ਕੰਮ ਕਰਦੇ ਨੇ, ਉਹਨਾਂ ਮਜ਼ਦੂਰਾਂ ਦੀ ਉੱਧਰ ਵੀ ਲੋੜ ਹੁੰਦੀ ਹੈ। ਤੇ ਜਿਵੇਂ ਕਿ ਪਿਛਲੇ ਸਾਲ ਇਸ ਤਰ੍ਹਾਂ ਹੋਇਆ ਕਿ ਨਾ ਉਹ ਖੇਤਾਂ ਦੇ ਵਿੱਚ ਸਹੀ ਤਰੀਕੇ ਨਾਲ ਕੰਮ ਕਰ ਸਕੇ ਤੇ ਨਾ ਹੀ ਉਹ ਮਨਰੇਗਾ ਸਕੀਮ 'ਚੋਂ ਪਿੱਛੇ ਹਟ ਸਕਦੇ ਹਨ, ਕਿਉਂਕਿ ਉਹਨਾਂ ਦੀ ਜਿਹੜੀ ਰਕਮ ਵਗੈਰਾ ਹੁੰਦੀ, ਜਿਹੜੀ ਦਿਹਾੜੀ ਹੁੰਦੀ ਹੈ, ਉਸ ਨੂੰ ਉਹ ਪੈਸਾ ਉਹਨਾਂ ਨੂੰ ਨਹੀਂ ਮਿਲਦਾ ਜਾਂ ਕਾਫੀ ਤੰਗ ਕੀਤਾ ਜਾਂਦਾ, ਪਰੇਸ਼ਾਨ ਕੀਤਾ ਜਾਂਦਾ। ਤੇ ਜਿਹੜਾ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਝੋਨਾ ਜਿਹੜਾ 20 ਜੂਨ ਨੂੰ ਹੀ ਲੱਗੇਗਾ, ਉਸ ਦਾ ਮੁੱਖ ਕਾਰਨ ਇਹ ਵੀ ਹੋ ਸਕਦਾ ਕਿ ਜਿਹੜੇ ਬੀਜ ਨੇ ਘੱਟ ਸਮਾਂ ਲੈਣ ਵਾਲੇ, ਉਹ ਜਿਹੜੇ ਬੀਜ ਵਿਕਰੇਤਾ ਨੇ ਉਹਨਾਂ ਨੇ ਜਿਹੜਾ ਉਹ ਕਾਫੀ ਸਟਾਕ ਰੱਖਿਆ ਹੋਇਆ ਤੇ ਇਹ ਲੱਗਦਾ ਵੀ ਕਿਤੇ ਉਹ ਨਾ ਵਿਕੇ। ਤੇ ਜਿਵੇਂ ਕਿ ਕਿਸਾਨ ਜਿਹੜੇ ਨੇ ਇਸ ਵਾਰ ਜ਼ਿਆਦਾਤਰ, ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਆਂਗੇ, ਉਹ ਪੂਸਾ 44 ਜਾਂ ਹੋਰ ਜਿਹੜੀਆਂ ਇਸ ਤਰ੍ਹਾਂ ਦੇ ਲੰਬਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਉਹ ਉਹਨਾਂ ਨੂੰ ਤਰਜੀਹ ਦੇ ਰਹੇ ਨੇ। ਤੇ ਇਹ ਜਿਹੜੀਆਂ ਵੈਰਾਈਟੀਆਂ ਨੇ, ਇਹਨਾਂ ਨੂੰ ਜਿਹੜੇ ਜਿਵੇਂ ਹੀ ਝੋਨਾ ਪੱਕਣ ਤੇ ਤਿਆਰ ਹੁੰਦਾ ਤੇ ਉਸ ਟਾਈਮ, ਜਾਂ ਜਿਵੇਂ ਕਿਸਾਨ ਵੀਰ ਪੌਦ ਦੀ ਬਿਜਾਈ ਕਰਦੇ ਨੇ ਪਨੀਰੀ ਦੀ, ਉਸ ਟਾਈਮ ਹੀ ਸੇਲਰਾਂ ਵਾਲੇ ਜਿਹੜੇ ਨੇ ਉਹ ਵੱਡੇ ਵੱਡੇ ਇਸ਼ਤਿਹਾਰ ਦੇਣ ਲੱਗ ਜਾਂਦੇ ਨੇ ਕਿ ਜਿਹੜਾ ਝੋਨਾ ਹੈ ਉਹ ਪੂਸਾ 44 ਵਗੈਰਾ ਵੈਰਾਈਟੀਆਂ ਲਾਈ ਜਾਣ, ਦੂਜੇ ਦਾ ਦਾਣਾ ਬਦਰੰਗ ਜਾਂ ਜਿਹੜਾ ਚੌਲ ਟੁੱਟਦਾ। ਸੋ ਜਿਹੜੀ ਸਰਕਾਰ ਹੈ ਉਹ ਨਾ ਆਪਣੇ ਵਪਾਰੀਆਂ ਨੂੰ ਨਾਰਾਜ਼ ਕਰ ਸਕਦੀ ਤੇ ਨਾ ਹੀ ਕਿਸਾਨਾਂ ਨੂੰ ਹੀ ਬਹੁਤ ਜ਼ਿਆਦਾ ਤੰਗ ਕਰ ਸਕਦੀ ਹੈ। ਤੇ ਇੱਕ ਇਹ ਜਿਹੜਾ ਵਿਚਾਰ ਦਿੱਤਾ ਜਾਂਦਾ ਕਿ ਜਿਹੜੀ ਪਰਾਲੀ ਹੈ ਤੇ ਉਸ ਦੇ ਕਾਰਨ ਅਜਿਹਾ ਕੀਤਾ ਜਾਂਦਾ, ਧੂੰਆਂ ਹੁੰਦਾ, ਤੇ ਜਦੋਂ ਕਿ ਪਰਾਲੀ ਸਾੜਨ ਤੋਂ ਵੀ ਕਿਸਾਨ ਖੁਦ ਗੁਰੇਜ਼ ਕਰਨ ਲੱਗੇ ਨੇ। ਪਰ ਉਸ ਦੇ ਬਾਵਜੂਦ ਵੀ ਪਿਛਲੇ ਸੀਜ਼ਨ ਦੌਰਾਨ ਜਿਹੜਾ ਧੂੰਆਂ, ਧੁੰਦ, ਧੂੜ ਭਰੀ ਮਿੱਟੀ ਵਾਲੀ ਜਿਹੜੀ ਹਵਾ ਸੀ, ਕਿੰਨਾ ਜ਼ਿਆਦਾ ਜਿਹੜਾ ਵਾਤਾਵਰਨ ਉਹ ਖਰਾਬ ਹੋ ਗਿਆ ਸੀ ਅੱਗ ਨਾ ਲਾਉਣ ਦੇ ਬਾਵਜੂਦ ਵੀ, ਅਤੇ ਜਿਹਦੇ ਕਾਰਨ ਦਿੱਲੀ ਖਾਸ ਕਰਕੇ ਜਿਹੜਾ ਬਹੁਤ ਲੋਕ ਉੱਥੇ ਪਰੇਸ਼ਾਨ ਹੋਏ ਸਨ, ਜਿਹਦੇ ਵਿੱਚ ਕਦੇ ਪੰਜਾਬ ਦਾ ਨਾਮ ਲੱਗਦਾ ਸੀ, ਕਦੇ ਹਰਿਆਣੇ ਦਾ ਜਾਂ ਫਿਰ ਹੋਰ ਸਟੇਟਾਂ ਦਾ। ਪਰ ਜਿੰਨਾ ਕੁ ਵਿਚਾਰ ਕੀਤੀ ਕਿ ਉੱਥੋਂ ਇਹੀ ਹੈ ਕਿ ਉਹਨਾਂ ਦਿਨਾਂ ਦੌਰਾਨ ਜਿਵੇਂ ਜਿਵੇਂ ਝੋਨੇ ਦਾ ਸੀਜ਼ਨ ਆਪਾਂ ਲੇਟ ਕਰਦੇ ਹਾਂ, ਤਾਂ ਉਦੋਂ ਜਿਹੜੀ ਸਿੱਲ, ਨਮੀ ਵਗੈਰਾ ਵੱਧ ਜਾਂਦੀ ਅਤੇ ਜਿਹੜੀ ਹਵਾ ਕੁਦਰਤੀ ਤੌਰ 'ਤੇ ਚੱਲਣੀ ਹੁੰਦੀ, ਉਸ ਦਾ ਜਿਹੜਾ ਇਸ ਗਤੀ ਹੈ ਉਸ ਦੇ ਵਿੱਚ ਫਰਕ ਆ ਜਾਂਦਾ ਅਤੇ ਹਵਾ ਬਹੁਤ ਘੱਟ ਚੱਲਦੀ, ਜਿਸ ਦੇ ਕਾਰਨ ਜਿਹੜੀ ਧੂੜ ਮਿੱਟੀ ਦੇ ਉਸ ਦੇ ਕਣ ਜਿਹੜੇ ਨੇ ਇੱਕ ਜਗ੍ਹਾ 'ਤੇ ਠਹਿਰਾਅ ਆ ਜਾਂਦਾ ਅਤੇ ਆਲੇ ਦੁਆਲੇ ਇਸ ਤਰ੍ਹਾਂ ਲੱਗਦਾ ਜਿਵੇਂ ਧੁੰਦ ਹੀ ਧੁੰਦ ਹੋਵੇ, ਅਤੇ ਜਿਸ ਦੇ ਨਾਲ ਜਿਹੜੇ ਬਿਮਾਰੀਗ੍ਰਸਤ ਲੋਕ ਨੇ ਉਹਨਾਂ ਨੂੰ ਹੋਰ ਵੀ ਮੁਸ਼ਕਲ ਹੋ ਜਾਂਦਾ। ਸੋ ਇਸ ਦਾ ਇਹੀ ਇਲਾਜ ਹੋਵੇਗਾ ਕਿ ਉਸ ਤੋਂ ਪਹਿਲਾਂ ਮਜਬੂਰੀ ਵੱਸ ਹੀ ਸਰਕਾਰ ਨੂੰ ਇਹ ਫੈਸਲਾ ਲੈਣਾ ਹੀ ਪੈਣਾ ਅਤੇ ਝੋਨਾ ਜਿਹੜਾ 10 ਜੂਨ ਤੋਂ ਪਹਿਲਾਂ ਪਹਿਲਾਂ ਲੱਗ ਸਕਦਾ, ਇਹ ਉਮੀਦ ਹੈ। ਅਤੇ ਜਿਹੜੇ ਲੋਕ ਇਹ ਕਹਿ ਦੇਣਗੇ ਕਿ ਕਿਸਾਨ ਜਿਹੜੇ ਨੇ ਉਹ ਪਾਣੀ ਦੀ ਬਰਬਾਦੀ ਕਰ ਰਹੇ ਨੇ, ਪਾਣੀ ਬਹੁਤ ਡੂੰਘਾ ਜਾ ਰਿਹਾ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਕਿਉਂ ਨਾ ਸਰਕਾਰ 'ਤੇ ਦਬਾਅ ਪਾਇਆ ਜਾਂਦਾ, ਜਿਹੜਾ ਪਾਕਿਸਤਾਨ ਚਾਹੇ ਹੋਰ ਪਾਸੇ ਨੂੰ ਜਿਹੜਾ ਵਾਧੂ ਪਾਣੀ ਚਲਾ ਜਾਂਦਾ ਉਸ ਦਾ ਸਹੀ ਪ੍ਰਬੰਧ ਕਰਕੇ ਸੂਏ, ਨਾਲੇ, ਜਿਹੜੀਆਂ ਨਹਿਰਾਂ ਨੇ ਉਹਨਾਂ ਦੀ ਸਾਫ਼ ਸਫਾਈ ਕਰਕੇ ਅਤੇ ਜਿੱਥੇ ਨਵੀਂ ਜ਼ਰੂਰਤ ਉੱਥੇ ਛੋਟੀਆਂ ਕੱਸੀਆਂ ਜਿਹੜੀਆਂ ਨੇ ਉਹ ਬਣਾਈਆਂ ਜਾਣ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਖੇਤੀਬਾੜੀ ਲਈ ਪਾਣੀ ਵਰਤਿਆ ਜਾਂਦਾ ਉਹ 70% ਜਿਹੜਾ ਜ਼ਮੀਨ ਦੀ ਧਰਤੀ ਦੀ ਹਿੱਕ 'ਚੋਂ ਕੱਢਿਆ ਜਾਂਦਾ ਅਤੇ ਉਸ ਦੇ ਉੱਪਰ ਕੁਛ ਰੋਕ ਲੱਗਣੀ ਚਾਹੀਦੀ। ਅਤੇ ਜਿਹੜੇ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਜਿਹੜੇ ਸਰਵਿਸ ਸਟੇਸ਼ਨ ਜਾਂ ਫੈਕਟਰੀਆਂ ਆਦਿ ਨੇ ਜਾਂ ਲੋਕ ਵਾਧੂ ਪਾਣੀ ਵਰਤਦੇ ਨੇ, ਜਿਵੇਂ ਫਿਲਟਰ ਵਗੈਰਾ ਚੱਲਦੇ ਰਹਿੰਦੇ ਨੇ, ਅਤੇ ਉਹਨਾਂ ਦੇ ਵਿੱਚ ਵੀ ਕੋਈ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਜਿਹੜੀ ਸਖਤੀ ਹੋਣੀ ਚਾਹੀਦੀ ਹੈ ਅਤੇ ਤਾਂ ਕਿ ਪਾਣੀ ਦੀ ਵੱਧ ਤੋਂ ਵੱਧ ਬੱਚਤ ਹੋ ਸਕੇ। ਅਸੀਂ ਕਈ ਵਾਰੀ ਇਹ ਵੀ ਵੇਖਿਆ ਕਿ ਇੱਕ ਪਾਸੇ ਸ਼ਹਿਰਾਂ ਦੇ ਖਾਸ ਕਰਕੇ ਮੁਹੱਲਿਆਂ ਦੇ ਵਿੱਚ ਜਿਹੜੇ ਗਰੀਬ ਲੋਕ ਨੇ ਉਹ ਇੱਕ ਟੂਟੀ ਵੀ ਨਹੀਂ ਚੱਲ ਰਹੀ, ਉਹ ਲੋਕ ਪੀਣ ਵਾਲੇ ਪਾਣੀ ਨੂੰ ਵੀ ਤਰਸ ਜਾਂਦੇ ਨੇ। ਉੱਥੇ ਹੀ ਸਰਦੇ ਪੁੱਜਦੇ ਘਰਾਂ ਦੇ ਲੋਕ ਜਿਹੜੇ ਨੇ ਉਹ ਆਪਣੇ ਫੁੱਲ ਬੂਟੇ ਅਤੇ ਹੋਰ ਜਿਹੜੇ ਕਾਰਾਂ ਵਗੈਰਾ, ਗੱਡੀਆਂ ਵਗੈਰਾ ਧੋਣ ਦੇ ਅਤੇ ਜਾਂ ਫਿਰ ਹੋਰ ਕਾਫੀ ਆਪਣੇ ਸ਼ੌਂਕ ਵਜੋਂ ਹੀ ਜਿਹੜੇ ਪਾਣੀ ਦੀ ਕਾਫੀ ਜ਼ਿਆਦਾ ਬਰਬਾਦੀ ਕਰ ਦਿੰਦੇ ਨੇ। ਇਹਨਾਂ ਵੱਲ ਵੀ ਸਰਕਾਰ ਨੂੰ ਧਿਆਨ ਦੇਣਾ ਪਵੇਗਾ। ਅਤੇ ਜਿਹੜੇ ਲੋਕ ਇਹ ਸੋਚਦੇ ਨੇ ਕਿ ਝੋਨਾ ਜਿਹੜਾ ਇਹ ਬੰਦ ਕਰ ਦੇਣਾ ਚਾਹੀਦਾ, ਇਹ ਉਹਨਾਂ ਦਾ ਬਿਲਕੁਲ ਕਿਉਂਕਿ ਜਿਹੜਾ ਸੈਂਟਰ ਹੈ ਉਸ ਨੇ ਵੀ ਆਲੇ ਦੁਆਲੇ ਇੰਡੀਆ ਦੇ ਵਿੱਚ ਪੂਰਾ ਜ਼ੋਰ ਲਾ ਕੇ ਵੇਖ ਲਿਆ ਅਤੇ ਜਿਹੜਾ ਝੋਨਾ ਜੋ ਇੱਕ ਪ੍ਰਮੁੱਖ ਫਸਲ ਵੀ ਹੈ ਅਤੇ ਪੂਰੇ ਦੇਸ਼ ਦਾ ਪੇਟ ਵੀ ਭਰਦਾ ਅਤੇ ਉਹਦਾ ਵੱਡਾ ਹਿੱਸਾ ਜਿਹੜਾ ਪੰਜਾਬ ਤੋਂ ਜਾਂਦਾ, ਹਰਿਆਣੇ ਤੋਂ ਜਾਂਦਾ। ਸੋ ਇਸ ਤਰ੍ਹਾਂ ਸਰਕਾਰ ਕਦੇ ਵੀ ਨਹੀਂ ਚਾਹੇਗੀ, ਕਿਉਂਕਿ ਜੇ ਝੋਨੇ ਦੇ ਹੇਠੋਂ ਰਕਬਾ ਘੱਟ ਕਰਨ ਦੀ ਸਰਕਾਰ ਦੀ ਮਨਸ਼ਾ ਹੁੰਦੀ ਤਾਂ ਉਹ ਬੇਸ਼ੱਕ ਜਿਹੜੀਆਂ ਹੋਰ ਫਸਲਾਂ ਨੇ ਜਿਨ੍ਹਾਂ ਦਾ ਘੱਟੋ ਘੱਟ ਸਮਰਥਨ ਮੁੱਲ ਮਿੱਥਿਆ ਹੋਇਆ, ਜਿਵੇਂ ਸੂਰਜਮੁਖੀ, ਮੱਕੀ, ਮੂੰਗਫਲੀ ਅਤੇ ਹੋਰ ਕਾਫੀ ਫਸਲਾਂ ਨੇ ਜਿਨ੍ਹਾਂ ਦੇ ਵਿੱਚ ਕਪਾਹ, ਨਰਮਾ ਵੀ ਆਉਂਦਾ, ਉਹਨਾਂ ਦੇ ਦਾਲਾਂ ਆਦਿ ਦੇ ਜਿਹੜੇ ਨੇ ਪੱਕੇ ਰੇਟ ਦੇਣ ਦੀ ਕਿਸਾਨਾਂ ਨੂੰ। ਸੋ ਰੇਟ ਵੱਧ ਕਰਕੇ ਬਾਅਦ 'ਚ ਔਣੇ ਪੌਣੇ ਭਾਵਾਂ ਦੇ ਉੱਪਰ ਇਹ ਫਸਲਾਂ ਖਰੀਦੀਆਂ ਜਾਂਦੀਆਂ ਨੇ ਅਤੇ ਕਾਰਨ ਸਿੱਧਾ ਜਿਹਾ ਕਿ ਜਿਹੜਾ ਝੋਨਾ ਹੈ ਉਸ ਦੀ ਸਖਤ ਜ਼ਰੂਰਤ ਹੈ ਤੇ ਉਸ ਦੇ ਬਿਨਾਂ ਦੇਸ਼ ਦਾ ਨਹੀਂ ਸਰਨਾ। ਸੋ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਵੀ ਆਪਣੇ ਕਿਸਾਨ ਜਥੇਬੰਦੀਆਂ ਦਾ ਵੀ ਸਾਥ ਦੇਣਾ ਚਾਹੀਦਾ ਤੇ ਖੇਤੀਬਾੜੀ ਵਿਭਾਗ ਨੂੰ ਵੀ ਇਮਾਨਦਾਰੀ ਨਾਲ ਆਪਣਾ ਕੰਮ ਕਰਨਾ ਚਾਹੀਦਾ ਤੇ ਹਰ ਕੰਮ ਦਾ ਬੋਝ ਜਿਹੜਾ ਕਿਸਾਨੀ ਸਿਰ ਨਹੀਂ ਪਾਉਣਾ ਚਾਹੀਦਾ, ਜਿਵੇਂ ਕਿ ਫਾਲਤੂ ਦੀ ਮਸ਼ੀਨਰੀ ਖਰੀਦਣ ਵਾਸਤੇ ਮਜਬੂਰ ਕਰਨਾ ਜਾਂ ਸਬਸਿਡੀਆਂ ਜਿਹੜੀਆਂ ਨੇ ਉਹਨਾਂ ਦੇ ਨਾਮ ਦੇ ਉੱਪਰ ਬੜੀ ਵੱਡੇ ਪੱਧਰ 'ਤੇ ਜਿਹੜੀ ਠੱਗੀ ਹੋ ਰਹੀ ਹੈ ਕਿਸਾਨਾਂ ਨਾਲ, ਕਿਉਂਕਿ ਜਿਹੜੀ ਇੱਕ ਮਸ਼ੀਨ ਆਮ ਸਿੰਪਲ ਤੌਰ 'ਤੇ ਕਿਸੇ ਵੀ ਕਿਸਾਨ ਨੂੰ ਜਿਹੜੀ 1 ਲੱਖ ਰੁਪਏ ਦੀ ਮਿਲ ਸਕਦੀ, ਉਹੀ ਸਬਸਿਡੀ ਦੇ ਨਾਮ ਦੇ ਉੱਪਰ 1.75 ਲੱਖ ਤੱਕ ਚਲੀ ਜਾਂਦੀ ਹੈ। ਸੋ ਦੋਸਤੋ, ਅੱਜ ਦੀ ਇੰਨੀ ਕੁ ਗੱਲਬਾਤ, ਤੇ ਜਿਹੜੇ ਕਿਸਾਨੀ ਨਹੀਂ ਕਰਦੇ, ਕਿਸਾਨੀ ਧੰਦੇ ਨਾਲ ਨਹੀਂ ਜੁੜੇ ਹੋਏ, ਉਹਨਾਂ ਦਾ ਵੀ ਜਿਹੜਾ ਕਿਤੇ ਨਾ ਕਿਤੇ ਜਿਹੜਾ ਸੰਬੰਧ ਹੈ ਉਹ ਕਿਸਾਨੀ ਨਾਲ ਹੀ ਜੁੜਦਾ। ਸੋ ਉਹਨਾਂ ਨੂੰ ਵੀ ਬੇਨਤੀ ਕਿ ਕਿਸਾਨਾਂ ਦਾ ਸਾਥ ਦੇਣ। ਬਹੁਤ ਬਹੁਤ ਧੰਨਵਾਦ।